ਬੰਧਿਆ ਸੁਤ ਸਮ ਬੰਨਿਆ ਹੋਇਆ। ਆਦਮੀ ਆਪਣੇ ਪੁੱਤਰਾਂ ਦੇ ਮੋਹ ਵਿੱਚ ਕਿਵੇਂ ਬੱਧਾ ਹੋਇਆ ਹੈ? ਕਹਿੰਦੇ ਜਿਵੇਂ ਸੰਢ ਇਸਤਰੀ ਦੇ ਪੁੱਤਰ ਵਤ ਪਿਆਰ ਦੇ ਵਿੱਚ ਬੱਧਾ ਹੋਇਆ ਹੈ। ਅਸੀਂ ਸਾਰੇ ਇਦਾਂ ਹੀ ਬੱਧੇ ਹੋਏ ਆ। ਆ ਹੁਣ ਤੁਸੀਂ ਵੇਖੋ, ਸਾਰੀ ਸੰਗਤ ਦੇ ਵਿੱਚ ਬੜੇ ਪਰਿਵਾਰ ਪਰਿਵਾਰਾਂ ਦੇ ਨਾਲ, ਔਰ ਇਹਨਾਂ ਬੱਚਿਆਂ ਦੀ ਹੀ ਖਾਤਰ ਅਸੀਂ ਸਾਰੇ ਪੁੱਠੇ ਲਟਕੇ ਹੋਏ ਆ। ਅੱਛਾ, ਗਰੰਟੀ ਕਿਸੇ ਨੂੰ ਵੀ ਨਹੀਂ ਵੀ ਕੀ ਇਹ ਵੱਡੇ ਹੋ ਕੇ ਸੁੱਖ ਦੇਣਗੇ, ਕਿ ਵੱਡੇ ਹੋ ਕੇ ਸਾਡੇ ਪੈਰਾਂ ਥੱਲੇ ਹੱਥ ਰੱਖਣਗੇ, ਕਿ ਵੱਡੇ ਹੋ ਕੇ ਸਾਨੂੰ ਬੈਠਿਆਂ ਨੂੰ ਪੀਣ ਵਾਸਤੇ ਪਾਣੀ ਦੇਣਗੇ। ਉਹ ਯੂਪੀ ਦੇ ਬਜ਼ੁਰਗਾਂ ਵਾਂਗ ਕਈਆਂ ਨੂੰ ਤੇ ਵੀ ਨਹੀਂ ਪਤਾ ਵੀ ਇਹ ਮਰਿਆ ਤੇ ਵੀ ਆਉਣਗੇ ਕਿ ਨਹੀਂ ਆਉਣਗੇ। ਯੂਪੀ 'ਚ ਦੋ ਬਜ਼ੁਰਗ ਮਰੇ ਨੇ, ਮਾਂ ਮਰੀ, ਦੋ ਪੁੱਤਰ ਸੀ, ਇੱਕ ਬਾਹਰੋਂ ਆਇਆ। ਪਿਓ ਨੇ ਪੁੱਛਿਆ ਵੀ ਦੂਜਾ ਨਹੀਂ ਆਇਆ? ਉਹਨੇ ਕਿਹਾ ਜੀ ਉਹ ਕਹਿੰਦਾ ਸੀ ਵੀ ਜਦੋਂ ਬਾਪੂ ਮਰੋ ਮਰੇਗਾ ਉਦੋਂ ਮੈਂ ਚਲੇ ਜਾਵਾਂਗਾ, ਹੁਣ ਬੇਬੇ ਮਰੀ ਹੈ, ਤੂੰ ਚਲੇ ਜਾ। ਬਾਪੂ ਨੇ ਕੀ ਕੀਤਾ, ਅੰਦਰ ਗਿਆ, ਉਹਦੇ ਕੋਲੇ ਲਾਇਸੈਂਸੀ ਵੈਪਨ ਹੋਏਗਾ, ਉਹਨੇ ਰਿਵਾਲਵਰ ਕੱਢਿਆ, ਆਪਣੇ ਆਪ ਨੂੰ ਗੋਲੀ ਮਾਰੀ, ਇੱਕ ਨੋਟ ਛੱਡ ਗਿਆ, ਇੱਕ ਚਿੱਠੀ ਲਿਖ ਕੇ ਛੱਡ ਗਿਆ ਕਿ ਮੈਂ ਨਹੀਂ ਚਾਹੁੰਦਾ ਕਿ ਮੇਰੇ ਮਰਨ ਤੇ ਦੂਜੇ ਪੁੱਤਰ ਨੂੰ ਖੇਚਲ ਕਰਨੀ ਪਵੇ, ਤੇ ਮੈਂ ਚਾਹੁੰਦਾ ਵੀ ਜੇ ਤੁਸੀਂ ਦੋਵਾਂ ਨੇ ਫੈਸਲਾ ਹੀ ਕਰ ਲਿਆ ਹੈ ਵੀ ਇੱਕ ਨੇ ਮਾਂ ਤੇ ਆਉਣਾ, ਇੱਕ ਨੇ ਬਾਪ ਤੇ ਆਉਣਾ ਹੈ, ਤੇ ਮੈਂ ਚਾਹੁੰਦਾ ਕਿ ਇੱਕ ਇੱਕੋ ਹੀ ਜਿਹੜਾ ਆਇਆ ਹੈ ਉਹ ਮਾਂ ਬਾਪ ਦਾ ਦੋਵਾਂ ਦਾ ਕਿਰਿਆ ਕਰਮ ਕਰਕੇ ਚਲਾ ਜਾਏ। ਪਰ ਉਹਦੇ ਬਾਵ ਇਹ ਸਾਰੇ ਕੁਝ ਇਹ ਵੀ ਸੱਚ ਹੈ, ਪਰ ਇਹ ਵੀ ਸੱਚ ਹੈ ਕਿ ਅੱਜ ਤੁਸੀਂ ਵੇਖੋ ਕਿ ਬੱਚਿਆਂ ਨੂੰ ਸੁੱਖ ਦੇਣ ਲਈ ਅੱਜ ਅਸੀਂ ਕਰੋੜਾਂ ਕਰੋੜਾਂ ਦੇ ਪੈਕੇਜ ਲੱਭਦੇ ਫਿਰਦੇ ਹਾਂ, ਕਰੋੜਾਂ ਕਰੋੜਾਂ ਦੇ ਵਪਾਰ ਲੱਭਦੇ ਫਿਰਦੇ ਹਾਂ, ਔਰ ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਸੁਖੀ ਰਹਿਣ। ਮੈਂ ਤੇ ਪਿਛਲੇ ਦਿਨ ਹੀ ਵੀ ਬੇਨਤੀ ਕੀਤੀ ਸੀ ਕਿ ਅੱਜ ਤੁਸੀਂ ਇਹ ਗੱਲ ਕਹਿ ਰਹੇ ਹੋ, ਨਹੀਂ ਜੀ ਬੱਚਾ ਸੁੱਤਾ ਹੈ ਜੀ, ਤੁਹਾਨੂੰ ਨਹੀਂ ਪਤਾ। ਇਹੀ ਗੱਲ ਜੇ ਤੁਹਾਡੇ ਮਾਪਿਓ ਕਰਦੇ ਤਾਂ, ਜੇ ਤੁਸੀਂ ਸੁੱਤੇ ਰਹਿੰਦੇ, ਤੁਹਾਡੇ ਮਾਪਿਓ ਤੁਹਾਨੂੰ ਨਾ ਉਠਾਉਂਦੇ, ਨਾ ਉਠਾ ਕੇ ਸਵੇਰੇ ਇਸ਼ਨਾਨ ਕਰਾਉਂਦੇ, ਨਾ ਗੁਰਦੁਆਰੇ ਘੱਲਦੇ, ਨਾ ਲੈ ਕੇ ਆਉਂਦੇ, ਤੇ ਕੀ ਪਤਾ ਅੱਜ ਆਪਾਂ ਕਿੱਥੇ ਹੁੰਦੇ।
ਅਗਿਆਨਤਾ ਵਾਲਾ ਜਿਹੜਾ ਪੁੱਤਰ ਮੋਹ ਹੈ, ਉਹ ਵੀ ਬੁਰਾ ਹੈ, ਉਹ ਅੱਛਾ ਨਹੀਂ ਹੈ। ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚੇ ਸੁਖੀ ਰਹਿਣ, ਤੇ ਆਪਣੇ ਬੱਚਿਆਂ ਨੂੰ ਗੁਰੂ ਦੇ ਲੜ ਲਾਓ, ਆਪਣੇ ਬੱਚਿਆਂ ਨੂੰ ਧਰਮ ਦੇ ਲੜ ਲਾਓ, ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰਾਂ ਦੇ ਨਾਲ ਜੋੜੋ, ਧਰਮੀ ਬਣਾਓ ਆਪਣੇ ਬੱਚਿਆਂ ਨੂੰ, ਇਕੱਲੇ ਵਪਾਰੀ ਨਾ ਬਣਾਓ। ਇਕੱਲਾ ਬੱਚਿਆਂ ਦੇ ਜੀਵਨ ਵਿੱਚ ਇਹ ਪੈਸੇ ਦਾ ਪ੍ਰਭਾਵ ਨਾ ਭਰੋ। ਹਾਂਜੀ।
ਸਤੈ ਬ੍ਰਹਮ ਕੀ ਸਤਿਆ ਸੰਗ, ਭਾਸਤ ਹੈ ਸਤ ਨਾਨਾ ਰੰਗ।
ਇਹ ਜਿਹੜੀ ਸੱਤਿਆ ਹੈ, ਇਹ ਬ੍ਰਹਮ ਦੀ ਸੱਤਿਆ ਹੈ। ਕੀ ਇਹ ਪ੍ਰਮਾਤਮਾ ਤੋਂ ਬਿਨਾਂ ਹੀ ਇਹ ਸਾਰੇ ਰੰਗ ਨਜ਼ਰ ਆਉਂਦੇ ਨੇ? ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ। ਸਭ ਕੁਝ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕੀ ਜਿਹੜੇ ਜੀਵ ਜੰਤੂ ਨੇ ਰੱਬ ਤੋਂ ਬਿਨਾਂ ਨੇ? ਕੀੜੇ ਮਕੌੜੇ ਰੱਬ ਤੋਂ ਬਿਨਾਂ ਨੇ? ਚੁਰਾਸੀ ਲੱਖ ਜੂਨਾਂ ਵਿੱਚ ਕਿਹੜੀ ਚੀਜ਼ ਜਿਹੜੀ ਰੱਬ ਤੋਂ ਬਿਨਾਂ ਹੈ? ਅਸੀਂ ਰੋਜ਼ ਪੜ੍ਹਦੇ ਹਾਂ, ਸੈਲ ਪੱਥਰ ਮੈਂ ਜੰਤੋ ਪਾਏ ਤਾ ਕਾ ਰਿਜਕ ਆਗੇ ਕਰ ਧਰਿਆ, ਊੜੈ ਊੜ ਆਵੈ ਸਹਿ ਕੋਸਾਂ ਤਿਸ ਪਾਛੈ ਬਚਰੇ ਸ਼ਰਿਆ, ਤਿਨ ਕਵਣ ਖਲਾਵੈ ਕਵਣ ਚਗਾਵੈ ਮਨ ਮੈਂ ਸਿਮਰਨ ਕਰਿਆ। ਕੂੰਜਾਂ ਦੀਆਂ ਉਦਾਹਰਨਾਂ ਦਿੱਤੀਆਂ ਨੇ, ਕੀੜਿਆਂ ਵਿੱਚ ਪੈਦਾ ਕੀਤੇ, ਪੱਥਰਾਂ ਦੀਆਂ ਉਦਾਹਰਨਾਂ ਦਿੱਤੀਆਂ ਨੇ, ਕਿੰਨੇ ਪੈਦਾ ਕੀਤੇ ਨੇ? ਅਸਲ ਵਿੱਚ ਇਹਨੂੰ ਰੱਬ ਦੀ ਮਾਇਆ ਸਮਝਣਾ ਚਾਹੀਦਾ ਹੈ। ਇਹ ਜਗਤ ਤਮਾਸ਼ਾ ਹੈ। ਗੁਰੂ ਕਲਗੀਧਰ ਪਿਤਾ ਨੇ ਆਪਣੀ ਬਾਣੀ ਵਿੱਚ ਲਿਖਿਆ ਕਿ ਦੇਖਣ ਆਇਓ ਜਗਤ ਤਮਾਸ਼ਾ। ਉਹਨਾਂ ਨੇ ਇਹਨੂੰ ਸੱਚ ਮੰਨਿਆ ਹੀ ਨਹੀਂ। ਇਹ ਜਗਤ ਇਹ ਰੱਬ ਦਾ ਇੱਕ ਤਮਾਸ਼ਾ ਹੈ। ਅਸੀਂ ਉਹਦੇ ਭੇਜੇ ਆਉਨੇ ਆ, ਉਹਦੇ ਸੱਦੇ ਚਲੇ ਜਾਂਦੇ ਆ। ਜਿਵੇਂ ਜਿਵੇਂ ਸਾਨੂੰ ਖਿਡਾਉਂਦਾ ਹੈ, ਉਵੇਂ ਉਵੇਂ ਅਸੀਂ ਕਠਪੁਤਲੀਆਂ ਉਹਦੀ ਮਰਜ਼ੀ ਦੇ ਵਿੱਚ ਖੇਡਦੇ ਆ, ਹੱਸਦੇ ਵੀ ਆ, ਰੋਂਦੇ ਵੀ ਆ। ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੇ ਬੋਲੇ ਦੌਰਿਓ ਫਿਰਤ ਹੈ। ਜਬ ਕਿਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਕੋਈ ਚੀਜ਼ ਪਾ ਲੈਂਦਾ ਹੈ, ਹੰਕਾਰ ਕਰਦਾ ਹੈ, ਕੋਈ ਚਲੀ ਜਾਂਦੀ ਹੈ ਤੇ ਰੋਣ ਬਹਿ ਜਾਂਦਾ ਹੈ। ਜਦੋਂ ਕਿ ਸਾਰਾ ਕੁਝ ਹੈ ਤੇ ਰੱਬ ਦਾ ਹੀ, ਸਾਡਾ ਤਾਂ ਕੁਝ ਵੀ ਨਹੀਂ ਹੈ।
ਗੁਰੂ ਆਉਂਦਾ ਤੇ ਉਹ ਸਾਨੂੰ ਬਾਰ-ਬਾਰ ਸਮਝਾਉਂਦਾ ਹੈ ਕਿ ਲਾਜ ਨਾ ਮਰੋ, ਕਹੋ ਘਰ ਮੇਰਾ, ਅੰਤ ਕੀ ਬਾਰ ਨਹੀਂ ਕਿਛ ਤੇਰਾ। ਬੰਦੇ ਫਿਰ ਘਰ ਬਣਾਉਂਦੇ ਨੇ ਜਾਣਦਿਆਂ ਹੋਇਆਂ ਵੀ ਕਿ ਜਦੋਂ ਮੈਂ ਜਾਵਾਂਗਾ ਇਸ ਘਰ 'ਚ ਮੇਰਾ ਕੁਝ ਵੀ ਨਹੀਂ ਹੈਗਾ। ਪਤਾ ਨਹੀਂ ਅਗਲੇ ਫੋਟੋ ਵੀ ਲਾਉਣਗੇ ਕਿ ਨਹੀਂ ਲਾਉਣਗੇ। ਅੱਗੇ ਤੇ ਲਾਉਂਦੇ ਸੀ ਲੋਕ, ਅਨਪੜ੍ਹ ਸੀ ਲੋਕ, ਦਾਦੇ ਪੜਦਾਦੇ ਦੀ ਫੋਟੋ ਵੀ ਲਾਉਂਦੇ ਸੀ। ਹੁਣ ਅਗਲੇ ਪਹਿਲਾਂ ਆਪਣੇ ਦੋ ਜੀਆਂ ਦੀ ਲਾਉਣਗੇ, ਫਿਰ ਆਪਣੇ ਦੋ ਬੱਚਿਆਂ ਦੀ ਲਾਉਣਗੇ। ਤੁਹਾਡੀ ਫੋਟੋ ਜੋਗੀ ਤੇ ਥਾਂ ਹੀ ਹੈ ਨਹੀਂ ਉੱਥੇ। ਪਰ ਆਪਾਂ ਸਾਰੇ ਕੰਮ ਫਿਰ ਵੀ ਕਰਦੇ ਹਾਂ। ਇਹੀ ਗਿਆਨ ਹੈ, ਇਹੀ ਅਗਿਆਨਤਾ ਹੈ। ਜਿਹਨੂੰ ਗਿਆਨ ਹੈ ਉਹ ਸਮਝ ਕੇ ਕਰਦਾ, ਜਿਹੜਾ ਅਗਿਆਨ ਹੈ ਉਹ ਅੰਧੇਰਾ ਢੋਈ ਜਾਂਦਾ ਹੈ।